ਇਸ ਵੇਲੇ ਜੀ ਗੁਰਦੁਆਰਾ ਸਾਹਿਬ ਤੋਂ ਸਾਡੀ ਵਾਪਸੀ ਹੋ ਚੁੱਕੀ ਆ। ਅਸੀਂ ਮੱਥਾ ਟੇਕ ਲਿਆ ਤੇ ਲੰਗਰ ਵੀ ਛਕ ਲਿਆ। ਤੇ ਗੁਰਦੁਆਰਾ ਕੀਰਤਪੁਰ ਸਾਹਿਬ ਹੈ, ਜਿੱਥੇ ਅਸੀਂ ਤੁਹਾਨੂੰ ਦਰਸ਼ਨ ਕਰਾਏ ਆ। ਤੇ ਬਿਲਡਿੰਗ ਗੁਰਦੁਆਰਾ ਕੀਰਤਪੁਰ ਸਾਹਿਬ ਜੀ ਦੀ ਹੈ। ਤੇ ਆਹ ਸਾਹਮਣੇ ਬੱਸ ਖਲੋਤੀ ਤੇ ਅਸੀਂ ਹੁਣ ਵਾਪਸੀ ਜਾ ਰਹੇ ਹਾਂ ਅਨੰਦਪੁਰ ਸਾਹਿਬ। ਤੇ ਬਾਕੀ ਹੋਰ ਸਿਨੇਮੈਟਿਕ ਜਿਹੜੇ ਹੁੰਦੇ ਤੁਹਾਨੂੰ ਵਿਖਾਉਂਦੇ ਆ। ਇਸ ਵੇਲੇ ਜੀ ਅਸੀਂ ਗੁਰਦੁਆਰਾ ਸ਼੍ਰੀ ਕੀਰਤਪੁਰ ਸਾਹਿਬ ਤੋਂ ਹੋ ਕੇ ਤੇ ਹੁਣ ਆ ਗਏ ਅਸੀਂ ਇੱਕ ਹੋਰ ਗੁਰਦੁਆਰੇ ਤੇ। ਇਹਦਾ ਨਾਮ ਪਤਾ ਲੱਗਾ ਜੀ ਬਾਬਾ ਗੁਰਦਿੱਤਾ ਜੀ ਗੁਰਦੁਆਰਾ ਇਹ ਹੈਗਾ ਵਾ। ਤੇ ਬਾਕੀ ਦੇਖਦੇ ਹਾਂ ਇਹਦੀ ਕੋਈ ਹਿਸਟਰੀ ਮਿਲਦੀ ਤੇ ਹਿਸਟਰੀ ਅਸੀਂ ਹਾਸਲ ਕਰਾਂਗੇ। ਬਾਕੀ ਦਰਸ਼ਨ ਕਰਾਉਣੇ ਤੁਹਾਨੂੰ ਸੀ ਦੇ। ਤੇ ਮਾਹੌਲ ਬਰਸਾਤ ਵਾਲਾ ਪੂਰਾ ਹੋਇਆ ਪਿਆ, ਬੱਦਲ ਹੋਇਆ ਪਿਆ, ਸੰਗਤ ਸਾਰੀ ਆ ਚੱਲੀ ਥੱਲੇ ਉਤਰ ਕੇ। ਤੇ ਆਹ ਸ਼ੋਪਸ ਆ ਇੱਥੇ ਸਾਰੀਆਂ ਜਿੰਨੀਆਂ ਵੀ ਆ, ਜਿਹੜੀਆਂ ਤਕਰੀਬਨ ਤਕਰੀਬਨ ਖਰੀਦਦਾਰੀ ਕਰਨ ਵਾਲੀਆਂ। ਤੇ ਪਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਕਾਹਨੂੰਵਾਨ ਛੰਬ, ਪਿੰਡ ਸ਼ਿਸ਼ਰਾ। ਤੇ ਇਸ ਸਾਈਡ ਦੁਕਾਨਾਂ ਨੇ ਜਿੱਥੋਂ ਤੁਸੀਂ ਖਰੀਦਦਾਰੀ ਕਰ ਸਕਦੇ ਹੋ ਪ੍ਰੋਪਰਲੀ। ਬਰਸਾਤ ਕਰਕੇ ਸਾਰਾ ਢੱਕਿਆ ਇਹਨਾਂ ਨੇ। ਅਸਲ ਵਿੱਚ ਜਿਹੜੀ ਗੱਲ ਸੱਚੀ ਹੀ ਹੈਗਾ ਗੁਰਦੁਆਰਾ ਬਾਬਾ ਗੁਰਦਿੱਤਾ ਜੀ, ਤੇ ਇਹਨਾਂ ਦੀ ਇਹ ਹਿਸਟਰੀ ਹੈ ਕੁਛ। ਮੈਂ ਸਕਰੀਨਸ਼ਾਟ ਲੈ ਰਿਹਾ, ਕੋਈ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ। ਇੱਧਰ ਹਿੰਦੀ 'ਚ ਆ, ਬਾਕੀ ਮੈਂ ਫੋਟੋ ਵੀ ਪਾ ਦਿਆਂਗਾ। ਬਾਕੀ ਤੁਸੀਂ ਪੜ੍ਹ ਸਕਦੇ ਹੋ ਇਹਦਾ ਜੋ ਵੀ ਇਤਿਹਾਸ ਹੈਗਾ ਲਿਖਿਆ ਦਾ ਵਿੱਚ ਸਭ ਕੁਝ। ਬਾਕੀ ਅੰਦਰ ਦਾ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਜੋੜਾ ਘਰ ਹੈ ਸਾਹਮਣੇ ਜੀ, ਇਹਦੇ ਸਾਹਮਣੇ ਆ ਸਾਰੀਆਂ ਸ਼ੋਪਸ ਆ। ਪਰਲੇ ਬੰਨੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਆ ਸਾਹਮਣੇ ਜੋੜਾ ਘਰ। ਤੇ ਇਸ ਸਾਈਡ ਸਾਰੇ ਜਾਣਗੇ ਜੀ ਮੱਥਾ ਟੇਕਣ ਅੰਦਰ। ਇਹ ਕੁਛ ਲੋਕ ਉਸ ਤਰ੍ਹਾਂ ਦਾ ਗੁਰਦੁਆਰਾ ਸਾਹਿਬ ਜੀ ਦਾ ਇਹ ਪ੍ਰਸ਼ਾਦ ਲੈਣ ਵਾਲਾ ਹੈ। ਹਾਂ, ਤਾਂ ਦੇਗ ਕਰਵਾ ਸਕਦੇ ਤੁਸੀਂ। ਇਸ ਸਾਈਡ ਸਾਰੇ ਹੱਥ ਧੋ ਰਹੇ, ਵਾਸ਼ ਬੇਸਿਨ ਲੱਗੇ। ਤੇ ਇਸ ਸਾਈਡ ਤੁਸੀਂ ਗੁਰਦੁਆਰਾ ਦੇਖ ਸਕਦੇ ਹੋ। ਆ ਗਿਆ ਮੈਂ, ਆ ਗਿਆ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦਿਨ ਦੂਣੀ ਕੇ ਟਿੱਕਾ ਜੀ, ਵਰ ਜੋ ਮੰਗਿਆ ਸੋ ਵਰ ਦਿੱਤਾ ਜੀ। ਅਸਲ ਜੀ ਅਸੀਂ ਗੁਰਦੁਆਰੇ 'ਚ ਐਂਟਰ ਹੋ ਗਏ ਹਾਂ ਅੰਦਰ ਤੇ ਗੁਰਦੁਆਰਾ ਸਾਹਿਬ ਦੇ ਦੇਖਦੇ ਹਾਂ, ਅਗਰ ਵੀਡੀਓ ਬਣਾਉਣ ਦੀ ਇਜਾਜ਼ਤ ਹੋਈ ਤਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਅੰਦਰੋਂ। ਤੇ ਬਹੁਤ ਸ਼ਾਨਦਾਰ ਹੈ ਵੀ ਗੁਰਦੁਆਰਾ ਜੀ। ਇਸ ਸਾਈਡ ਰੂਮਸ ਨੇ ਜਾਂ ਪਾਠ ਚੱਲ ਰਹੇ ਨੇ, ਪਤਾ ਨਹੀਂ, ਜਾਂ ਪਾਠ ਚੱਲ ਰਹੇ ਨੇ ਇਹਨਾਂ ਅਲੱਗ-ਅਲੱਗ ਰੂਮਾਂ ਦੇ ਵਿੱਚ। ਲੜੀਸਰ ਪਾਠ ਚੱਲ ਰਹੇ ਅੰਦਰ।
ਇਹ ਜੀ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਹਾਂਜੀ। ਇਸ ਵੇਲੇ ਜੀ ਅਸੀਂ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਜੀ ਤੇ ਆ ਤੇ ਇਸ ਸਾਈਡ ਪਾਠ ਚੱਲ ਰਹੇ ਨੇ ਸਾਰੇ, ਮਤਲਬ ਲੜੀ ਸਿਰ ਪਾਠ ਚੱਲ ਰਹੇ ਨੇ। ਆ ਸਾਰੇ ਜਿੰਨੇ ਵੀ ਕਮਰੇ ਹੈਗੇ, ਸਾਰਿਆਂ 'ਚ ਪਾਠ ਚੱਲ ਰਹੇ ਨੇ ਲੜੀ ਸਿਰ। ਦੇਖ ਸਕਦੇ ਹੋ, ਸਾਰੇ ਕਮਰਿਆਂ ਦੇ ਵਿੱਚ ਪਾਠ ਚੱਲ ਰਹੇ ਨੇ। ਇਸ ਵੇਲੇ ਜੀ ਅਸੀਂ ਗੁਰਦੁਆਰਾ ਸਾਹਿਬ ਜੀ ਦੀ ਬੈਕ ਸਾਈਡ ਤੇ ਆ ਤੇ ਇਸ ਵੇਲੇ ਅਸੀਂ ਇੱਥੇ ਮੌਜੂਦ ਆ, ਜਿੰਨੇ ਵੀ ਸਾਰੀ ਸੰਗਤ ਦਰਸ਼ਨ ਕਰ ਰਹੀ ਹੈ ਤੇ ਤੁਹਾਨੂੰ ਇੱਥੋਂ ਦਾ ਲੋਕਲ ਨਜ਼ਾਰਾ ਦਿਖਾ ਰਿਹਾ ਮੈਂ। ਪਹਾੜੀ ਇਲਾਕੇ ਦੇ ਵਿੱਚ ਗੁਰਦੁਆਰਾ ਪੈਂਦਾ। ਤੁਸੀਂ ਇੱਥੋਂ ਦਾ ਨਜ਼ਾਰਾ ਦੇਖ ਸਕਦੇ ਹੋ, ਦੂਰ ਦੂਰ ਤੱਕ ਪਹਾੜ ਨੇ ਤੇ ਬੱਦਲ ਕਿਸ ਤਰ੍ਹਾਂ ਬਰਸ ਰਹੇ ਨੇ ਇੱਥੇ। ਆਹ ਸਾਰਾ ਏਰੀਆ ਨੀਵਾਂ ਹੈ ਜੀ, ਇਹ ਪਹਾੜੀ ਇਲਾਕਾ ਸਾਰਾ ਹੀ ਟੋਟਲੀ ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਦੂਰ ਦੂਰ ਦਾ ਨਜ਼ਾਰਾ ਦੇਖ ਲਓ, ਬਹੁਤ ਸ਼ਾਨਦਾਰ ਨਜ਼ਾਰਾ ਜੀ। ਬਰਸਾਤ ਦਾ ਮੌਸਮ ਹੋਇਆ ਪਿਆ ਤੇ ਦੂਰ ਦੂਰ ਤੱਕ ਪਹਾੜ ਹੀ ਨੇ। ਮੈਂ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਆ ਤੇ ਤੁਹਾਨੂੰ ਆਹ ਨਜ਼ਾਰਾ ਦਿਖਾ ਰਿਹਾ। ਤੁਸੀਂ ਦੇਖੋ, ਮੈਂ ਜ਼ੂਮ ਕਰਦਾ, ਦੇਖੋ ਕਿੱਡਾ ਘੈਂਟ ਨਜ਼ਾਰਾ, ਬਹੁਤ ਹੀ ਸ਼ਾਨਦਾਰ ਨਜ਼ਾਰਾ। ਆਹ ਸਾਰਾ ਪਹਾੜੀ ਏਰੀਆ ਜੀ, ਆਹ ਦੇਖੋ। ਇਸ ਵੇਲੇ ਜੀ ਅਸੀਂ ਤੁਹਾਨੂੰ ਇੱਕ ਹੋਰ ਲੋਕੇਸ਼ਨ ਦਿਖਾ ਰਹੇ ਹਾਂ। ਇੱਧਰ ਦੀ ਸਾਈਡ ਵੀ ਗੁਰਦੁਆਰਾ ਹੈ ਸਾਹਮਣੇ ਥੱਲੇ, ਇਹ ਸਾਡੇ ਗੁਰਦੁਆਰਾ ਤੀਰ ਸਾਹਿਬ ਆ ਤੇ ਤੁਹਾਨੂੰ ਦੂਰ ਦਾ ਨਜ਼ਾਰਾ ਦਿਖਾ ਰਹੇ ਹਾਂ ਇਸ ਵੇਲੇ ਕਿਹੋ ਜਿਹਾ ਮਾਹੌਲ ਚਾਲ ਸਾਹਮਣੇ। ਆਹ ਸਾਰਾ ਮਾਹੌਲ ਵੇਖੋ, ਕਿੱਡਾ ਸ਼ਾਨਦਾਰ ਹੈ। ਸਾਰੀ ਸੰਗਤ ਚੱਲੀ ਮੱਥਾ ਟੇਕਣ। ਚਲੋ ਅਸੀਂ ਵੀ ਚੱਲਦੇ ਹਾਂ। ਚਲੋ ਬਈ, ਕੋਈ ਗੱਲ ਨਹੀਂ। ਇਹ ਵਾ ਜੀ ਗੁਰਦੁਆਰਾ, ਇਹ ਨਿਸ਼ਾਨ ਸਾਹਿਬ ਹੈ। ਇਹ ਵਾ ਜੀ ਗੁਰਦੁਆਰਾ ਤੀਰ ਸਾਹਿਬ। ਇਸ ਅਸਥਾਨ ਤੋਂ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਤੀਰ ਮਾਰ ਕੇ ਪਤਾਲਪੁਰੀ ਪ੍ਰਗਟ ਕੀਤੀ ਸੀ। ਆਹ ਲਿਖਿਆ ਜੀ ਮਹਾਰਾਜ ਤੇ ਗੁਰਦੁਆਰਾ ਸਾਹਿਬ ਹੈ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਗੁਰਦੁਆਰਾ ਤੀਰ ਸਾਹਿਬ। ਸਾਹਿਬ ਹੈ ਜੀ ਤੀਰ ਸਾਹਿਬ, ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਤੀਰ ਸਾਹਿਬ ਜੀ। ਇਸ ਸਾਈਡ ਤੋਂ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ ਜੀ, ਬੈਕ ਸਾਈਡ ਤੇ। ਤੇ ਬਾਹਰ ਦਾ ਲੁੱਕ ਕਿਸ ਤਰ੍ਹਾਂ ਦਾ ਕੁਛ।
ਤੇ ਸਾਹਮਣੇ ਵੀ ਇੱਕ ਗੁਰਦੁਆਰਾ ਪੈਂਦਾ ਉਸ ਸਾਈਡ। ਇਸ ਵੇਲੇ ਜੀ ਇੱਥੋਂ ਵਾਪਸੀ ਹੋ ਗਈ, ਸੰਗਤ ਸਾਰੀ ਬੱਸ 'ਚ ਬੈਠ ਰਹੀ ਆ ਤੇ ਅਸੀਂ ਇੱਥੋਂ ਜਾ ਰਹੇ ਹਾਂ ਵਾਪਸੀ। ਹੁਣ ਜਾਵਾਂਗੇ ਜਾਂ ਅਨੰਦਪੁਰ ਸਾਹਿਬ ਜਾਂ ਹੋਰ ਕਿਸੇ ਗੁਰਦੁਆਰੇ ਜਾਂਦੇ ਆ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਬਾਕੀ ਫਿਲਹਾਲ ਜਾਣ ਦੀ ਤਿਆਰੀ ਹੈ ਇੱਥੋਂ। ਇਸ ਵੇਲੇ ਜੀ ਅਸੀਂ ਹੋਰ ਕਿਤੇ ਹੁਣ ਦਰਸ਼ਨ ਕਰਨ ਆਏ ਆ, ਤੁਹਾਨੂੰ ਦੱਸਦੇ ਹਾਂ ਕਿਹੜੀ ਜਗ੍ਹਾ ਵਾ। ਇਹ ਚੜ੍ਹਾਈ ਆ ਤੇ ਬਾਬਾ ਗੁਰਦਿੱਤਾ ਜੀ ਤੋਂ ਥੋੜੀ ਦੂਰੀ ਤੇ ਗੁਰਦੁਆਰਾ ਹੈ ਜਾਂ ਫਿਰ ਕੋਈ ਜਗ੍ਹਾ ਵਾ, ਪਤਾ ਨਹੀਂ, ਜੋ ਵੀ ਹੈਗਾ ਤੁਹਾਨੂੰ ਦੱਸਦੇ ਹਾਂ ਥੋੜੀ ਦੇਰ 'ਚ। ਚੜ੍ਹਾਈ ਹੈ ਇੱਥੋਂ ਦੀ, ਥੱਲੇ ਸੰਗਤ ਸਾਰੀ ਜਾ ਰਹੀ ਹੈ। ਇਸ ਵੇਲੇ ਜੀ ਅਸੀਂ ਆ ਚੁੱਕੇ ਹਾਂ ਦਰਗਾਹ ਪੀਰ ਸਾਈਂ ਬਾਬਾ ਬੁੱਢਣ ਸ਼ਾਹ ਜੀ। ਇਹ ਪੈਦਲ ਰਸਤਾ ਵਾ ਤੇ ਬਾਕੀ ਅੰਦਰ ਦੇ ਵੀ ਦਰਸ਼ਨ ਕਰਾਉਣੇ, ਕੀ ਚੀਜ਼ ਹੈਗੀ ਇੱਥੋਂ ਦੀ। ਅਗਰ ਹਿਸਟਰੀ ਹੋਈ ਤਾਂ ਹਿਸਟਰੀ ਵੀ ਦੱਸਾਂਗੇ ਤੁਹਾਨੂੰ। ਸਾਰੀ ਸੰਗਤ ਆਪਣੀ ਆ ਚੁੱਕੀ ਇੱਥੇ। ਇਸ ਵੇਲੇ ਜੀ ਲੁੱਕ ਕੁਛ ਇਸ ਤਰ੍ਹਾਂ ਦਾ ਵਾ, ਦਰਗਾਹ ਵਾ, ਇਹ ਵੀ ਪੀਰਾਂ ਦੀ ਜਗ੍ਹਾ ਵਾ। ਜਗ੍ਹਾ ਵਾ ਜੀ ਇੱਥੇ, ਦੱਸਦੇ ਆ ਤੁਹਾਨੂੰ ਕਿ ਦੁਕਾਨਾਂ ਹੈ ਜੀ, ਇੱਥੋਂ ਸਮਾਨ ਮਿਲਦਾ, ਤੇਲ ਚੜਾਉਣ ਦਾ, ਪ੍ਰਸ਼ਾਦ, ਚਾਦਰ। ਤੇ ਆਹ ਜਗ੍ਹਾ ਹੈ ਜੀ ਸਾਈਂ ਬਾਬਾ ਬੁੱਢਣ ਸ਼ਾਹ ਜੀ। ਬਹੁਤ ਸੋਹਣੀ ਜਗ੍ਹਾ ਬਣਾਈ ਜੀ ਮਹਾਰਾਜ ਜੀ, ਮਿਹਰ ਕਰਿਓ। ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਜੀ ਬਾਬਾ ਬੁੱਢਣ ਸ਼ਾਹ ਜੀ ਦੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਵਾ ਜੀ ਧੂਣਾ ਸਾਹਿਬ। ਇਸ ਸਾਈਡ ਪਿਕਚਰ, ਰੂਹਾਨੀ ਸ਼ਕਤੀ ਦੇ ਸਰੋਤ। ਚਲੋ ਜੀ, ਅਸੀਂ ਇੱਥੇ ਬਾਬਾ ਬੁੱਢਣ ਸ਼ਾਹ ਜੀ ਦੀ ਜਗ੍ਹਾ ਤੇ, ਤੁਸੀਂ ਲੁੱਕ ਕੁਛ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਵਾ। ਤੇ ਇਹ ਜਿਹੜੀ ਪਾਰਕਿੰਗ ਏਰੀਆ ਸਾਰਾ, ਇਸ ਸਾਈਡ ਦੁਕਾਨਾਂ ਨੇ ਸਾਰੀਆਂ, ਜਿੰਨੀਆਂ ਸ਼ੋਪਿੰਗ ਸ਼ੋਪ ਨੇ, ਤੇ ਆਹ ਪਾਰਕਿੰਗ ਏਰੀਆ ਤੇ ਪਰਲੀ ਸਾਈਡ ਹੀ ਥੱਲੇ ਜਾ ਕੇ ਬੱਸ ਅਸੀਂ ਖਿਲਾਰੀ ਦੀ ਆ। ਇਸ ਸਾਈਡ ਤੁਸੀਂ ਦੇਖ ਸਕਦੇ ਹੋ। ਕਰ ਰਹੇ ਹਾਂ ਟਰੈਵਲ, ਜੋ ਕਿ 2 ਦਿਨ ਦਾ ਟੂਰ ਹੈਗਾ, ਤੇ ਤੁਸੀਂ ਬਾਕੀ ਵੀਡੀਓ ਦੇਖੋ। ਆਹ ਦੇਖੋ ਤੁਸੀਂ, ਦੁਕਾਨਾਂ ਤੁਹਾਨੂੰ ਦਿਖਾ ਰਿਹਾ ਮੈਂ ਇੱਥੋਂ ਦੀਆਂ ਜਿੰਨੀਆਂ ਵੀ ਆ ਲਾਗੇ ਚਾਗੇ ਦੀਆਂ ਸਾਰੀਆਂ। ਤੇ ਵੀਡੀਓ ਨੂੰ ਵੇਖਣ ਤੋਂ ਪਹਿਲਾਂ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ। ਤੇ ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਸ਼ੋਪਿੰਗ ਹੋ ਰਹੀ ਆ।
ਤੇ ਅਲੱਗ-ਅਲੱਗ ਗੁਰਦੁਆਰਿਆਂ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਤੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੁਸੀਂ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਾਕੀ ਇਹ ਸਾਡਾ 2 ਦਿਨ ਦਾ ਟੂਰ ਹੈ ਜੀ। ਅਸੀਂ ਨਿਕਲੇ 24 ਤਰੀਕ ਨੂੰ ਸ਼ਨੀਵਾਰ ਸਵੇਰੇ 5 ਵਜੇ ਤੇ ਸ਼ਾਮ ਨੂੰ ਅਸੀਂ 25 ਤਰੀਕ ਨੂੰ ਰਾਤ ਨੂੰ ਸ਼ਾਇਦ ਹੀ ਅਸੀਂ ਡੇਰਾ ਬਾਬਾ ਨਾਨਕ ਪੁੱਜਾਂਗੇ।